Gurdas Maan ਨੇ ਵੀਰਵਾਰ ਨੂੰ ਆਪਣੀ ਨਵੀਂ ਐਲਬਮ Punjab ਰਿਲੀਜ਼ ਕੀਤੀ। ਇਸ ਮੌਕੇ ਉਹਨਾਂ ਨਾਲ ਪਹਿਲੀ ਵਾਰ ਉਹਨਾਂ ਦੇ ਬੇਟੇ ਗੁਰਿਕ ਮਾਨ ਵੀ ਨਜ਼ਰ ਆਏ। ਉਹਨਾਂ ਦੱਸਿਆ ਇਸ ਗੀਤ ਦੇ ਪਿੱਛੇ ਦਾ ਦਰਦ, ਜੋ ਸ਼ਬਦਾਂ ਜ਼ਰੀਏ ਬਿਆਨ ਹੋਣ ਲਈ ਬੇਸਬਰ ਸੀ।
ਕਿਹੜਾ ਕਿਹੜਾ ਦੁੱਖ ਦੱਸਾਂ ਮੈਂ Punjab ਦਾ, ਫੁੱਲ ਮੁਰਝਾਇਆ ਪਿਆ ਏ ਗੁਲਾਬ ਦਾ।
ਗੀਤ ਦੇ ਵਿੱਚ ਸਾਰਾ ਕੁਝ ਆ ਹੀ ਗਿਆ। ਫੀਲ ਕੀਤਾ ਸੀ ਤੇ ਤਾਂ ਹੀ ਜਾ ਕੇ ਗੱਲ ਨਿਕਲੀ ਹੈ। ਕਿ ਅੰਦਰ ਮਹਿਸੂਸ ਹੀ ਨਹੀਂ ਜਿਹੜੀ ਗੱਲ ਹੁੰਦੀ, ਉਹ ਬਾਹਰ ਨਹੀਂ ਨਿਕਲਦੀ ਬਾਬਾ। ਕਈ ਵਾਰੀ ਬਾਹਰ ਕਿਸੇ ਨੂੰ ਕੱਢਣੀ ਨਹੀਂ ਆਉਂਦੀ ਜਾਂ ਕਿਸੇ ਦੇ ਤਰੀਕੇ ਅਲੱਗ-ਅਲੱਗ ਹੁੰਦੇ ਆ, ਉਹ ਗੱਲ ਲੋਕਾਂ ਤੱਕ ਨਹੀਂ ਪਹੁੰਚਦੀ। ਪਰ ਅੱਜ ਕੱਲ੍ਹ ਜਿਹੜਾ ਇੱਕ ਬਹੁਤ ਵੱਡਾ ਇਸ ਦਾ ਮੈਂ ਕਹੂੰਗਾ ਪਲੱਸ ਪੁਆਇੰਟ ਹੈ, ਉਹ ਹੈ ਵੀਡੀਓ ਦਾ, ਕਿ ਜੋ ਗਾਣਾ ਤੁਸੀਂ ਪਹਿਲਾਂ ਕੰਨਾਂ ਦੇ ਜ਼ਰੀਏ ਸੁਣਦੇ ਸੀ, ਹੁਣ ਅੱਖਾਂ ਦੇ ਜ਼ਰੀਏ ਦੇਖਦੇ ਵੀ ਹੋ, ਸੁਣਦੇ ਵੀ ਹੋ। ਸੋ ਯਾਦ ਵੀ ਰਹਿੰਦੀਆਂ ਚੀਜ਼ਾਂ ਜਿਹੜੀਆਂ ਅੱਖੀਂ ਦੇਖੀਆਂ ਹੁੰਦੀਆਂ।
ਰੰਗਲੇ ਪੰਜਾਬੀ ਨਸ਼ਿਆਂ ਨੇ ਮਾਰਤੇ, ਗੱਭਰੂ ਪੰਜਾਬੀ ਨਸ਼ਿਆਂ ਨੇ ਮਾਰਤੇ, ਰੰਗਲੇ ਪੰਜਾਬੀ ਨਸ਼ਿਆਂ ਨੇ ਮਾਰਤੇ।
ਗੁਰਿਕ ਨੇ ਇਸ ਗੀਤ ਦੀ ਵੀਡੀਓ ਨੂੰ ਡਾਇਰੈਕਟ ਕੀਤਾ ਹੈ। ਨੌਜਵਾਨ ਪੀੜ੍ਹੀ ਦੇ ਗੁਰਿਕ ਬੇਸ਼ੱਕ ਬਾਹਰ ਪੜ੍ਹੇ ਨੇ, ਪਰ Punjab ਲਈ ਉਹਨਾਂ ਦੀ ਚਿੰਤਾ ਗੀਤ ਵਿੱਚ ਸਾਫ਼ ਜ਼ਾਹਿਰ ਹੁੰਦੀ ਹੈ।
I've actually personally seen all of them. ਮੈਂ ਐਂਬੂਲੈਂਸ ਇੱਕ ਬੰਦਾ ਜਾਂਦਾ ਵੀ ਦੇਖਿਆ ਟ੍ਰੈਫਿਕ ਜੈਮ ਦੇ ਵਿੱਚ। ਇੱਕ ਘਰੇਲੂ ਪਾਰਟੀ ਦੇ ਅੰਦਰ ਬੱਚੇ ਇੰਨੇ ਦਾਰੂ, ਸਿਗਰਟਸ, ਜੋ ਵੀ ਤੁਸੀਂ ਕਹਿ ਲਓ ਚੀਜ਼ਾਂ ਸਾਰੀ ਐਕਸੈਸਿਬਲ ਨੇ ਬੰਦੇ ਸਾਹਮਣੇ, ਬੱਚਾ ਬੈਠਾ ਖੇਡ ਰਿਹਾ। I've seen these things. These are absolutely happening.
ਤੋਂ ਪਹਿਲਾਂ ਅੱਧਾ ਪੁੱਤ ਮਾਰਤਾ, ਜੰਮਦੇ ਨੂੰ ਰੋਗਾਂ ਨੇ ਲਿਆ ਹੈ ਘੇਰ ਜੀ। ਕਿਹੜਾ ਲਾਲ ਮਾਈ ਦਾ ਬਣੂਗਾ ਸ਼ੇਰ ਜੀ, ਕਿਹੜਾ ਲਾਲ ਮਾਈ ਦਾ।
ਮਾਨ ਸਾਹਿਬ ਮੁਤਾਬਕ ਕੱਲੀਆਂ ਸਰਕਾਰਾਂ ਵੀ ਕਿਸੇ ਚੀਜ਼ ਲਈ ਜ਼ਿੰਮੇਵਾਰ ਨਹੀਂ ਨੇ।
ਸਰਕਾਰਾਂ ਦਾ ਜਿੱਥੋਂ ਤੱਕ ਉਹਨਾਂ ਦਾ ਕਰਮ ਹੈ ਜਿਹੜਾ ਕਰਨਾ, ਉਹਨਾਂ ਦਾ ਬਹੁਤ ਵੱਡਾ ਹੈ ਕਿ ਉਹਨਾਂ ਨੂੰ ਕਰਨਾ ਚਾਹੀਦਾ। ਸਭ ਤੋਂ ਵੱਡਾ ਫਰਜ਼ ਹੈ ਉਹਨਾਂ ਦਾ ਕਿ ਆਪਣੇ ਮੁਲਕ ਨੂੰ ਸਹੀ ਦਿਸ਼ਾ ਔਰ ਦਸ਼ਾ ਦੇ ਸਕਣ। ਔਰ ਮਗਰ ਇਹਦੇ 'ਚ ਅਸੀਂ ਆਮ ਲੋਕ ਵੀ ਉਸ ਦੇ ਜ਼ਿੰਮੇਦਾਰ ਹਾਂ, ਕਿਉਂਕਿ ਅਸੀਂ ਉਸ ਜੇ ਰੂਲ ਐਂਡ ਰੈਗੂਲੇਸ਼ਨ ਬਣੇ, ਅਸੀਂ ਨਿਭਾਉਂਦੇ ਨਹੀਂ।
ਸਮਾਜ ਦਾ ਅੰਗ ਆ ਅਸੀਂ।
ਬਿਲਕੁਲ ਬਿਲਕੁਲ, ਅਸੀਂ ਉਸ ਦਾ ਜ਼ਰਰਾ ਮਤਲਬ ਹਿੱਸਾ ਹੈ ਔਰ ਉਸ ਹਿੱਸੇ ਨੂੰ ਅਸੀਂ ਖੁਦ ਵੀ ਖਰਾਬ ਕਰ ਰਹੇ ਹਾਂ। ਅਸੀਂ ਨਹੀਂ ਮੰਨਦੇ ਉਸ ਕਾਨੂੰਨ ਕਾਇਦੇ ਨੂੰ। ਕਈ ਵਾਰੀ ਅਸੀਂ ਤੁਰੇ ਜਾਂਦੇ ਸੜਕ ਦੇ ਉੱਤੇ ਸਿੱਟ ਦਿੰਦੇ ਹਾਂ। ਸਫਾਈ ਅਭਿਆਨ ਤਾਂ ਸਾਡਾ ਚੱਲ ਰਿਹਾ, ਪਰ ਅਸੀਂ ਗਲਤੀ ਕਰ ਰਹੇ ਹਾਂ। ਜੇ ਅਸੀਂ ਇੱਕ ਇੱਕ ਬੰਦਾ ਆਪਣੀ ਸੋਚ ਸੋਚ ਕੇ ਕਿ ਨਹੀਂ ਯਾਰ, ਮੇਰੇ ਇੱਕ ਰੋਕਣ ਨਾਲ ਦੂਜਾ ਵੀ ਰੋਕੇਗਾ, ਤੀਜਾ ਵੀ ਰੋਕੇਗਾ, ਤੇ ਇਹ ਚੀਜ਼ਾਂ ਤਾਂ ਜਾ ਕੇ ਕਾਮਯਾਬ ਹੋਣਗੀਆਂ।
ਇਸ ਗੀਤ ਨੂੰ ਪੰਜਾਬੀ ਦਰਸ਼ਕ ਬੇਹੱਦ ਪਸੰਦ ਕਰ ਰਹੇ ਨੇ, ਜੋ Punjab ਦੀ ਸਹੀ ਦਸ਼ਾ ਬਿਆਨ ਕਰ ਰਿਹਾ ਹੈ।
ਰੰਗਲਾ Punjab ਮੇਰਾ ਕਾਲਾ ਹੋ ਗਿਆ, ਰੰਗਲਾ Punjab ਮੇਰਾ ਕਾਲਾ ਹੋ ਗਿਆ, ਰੰਗਲਾ Punjab ਮੇਰਾ ਕਾਲਾ ਹੋ ਗਿਆ।
ਇਹਦੇ ਵਿੱਚ ਨੀਅਤ ਹੈ ਮੇਰੇ ਅੰਦਰ ਦੇ ਗੀਤਾਂ ਦੀ। ਸੋ ਮੈਂ ਚਾਹੂੰਗਾ ਕਿ ਸਾਰੀ ਦੁਨੀਆ ਖੁਸ਼ ਵਸੇ, ਖੁਸ਼ ਖੁਸ਼ਹਾਲ ਹੋਵੇ, ਤੰਦਰੁਸਤੀਆਂ ਬਖਸ਼ੇ, ਮਨਦਰੁਸਤੀਆਂ, ਖੂਬਸੂਰਤੀਆਂ, ਸਫੁਰਤੀਆਂ ਬਖਸ਼ੇ ਰੱਬ, ਔਰ ਸਭ ਨੂੰ ਹਰ ਬੁਰੀਆਂ ਨਜ਼ਰਾਂ ਤੋਂ, ਬੁਰੀਆਂ ਬਲਾਵਾਂ ਤੋਂ, ਨਸ਼ਿਆਂ ਪੱਤਿਆਂ ਤੋਂ ਬਚਾ ਕੇ ਰੱਖੇ। ਬਸ ਇਹੀ ਮੇਰੀ ਦੁਆ ਹੈ। ਮੇਰੇ ਗੀਤਾਂ ਦੇ ਜ਼ਰੀਏ ਸਿਰਫ ਦੁਆਵਾਂ ਹੀ ਨੇ।
Punjab ਮੇਲਦੇ ਉਹ ਮੁੰਡਿਆਂ ਨੂੰ ਮਾਰ ਗਈਆਂ ਟੋਡੇ ਭੁੱਕੀਆਂ, ਮੁੰਡਿਆਂ ਨੂੰ ਮਾਰ ਗਈਆਂ ਟੋਡੇ ਭੁੱਕੀਆਂ, ਧੀਆਂ ਦੇ ਗਮਾਂ ਦੇ ਵਿੱਚ ਮਾਵਾਂ ਮੁੱਕੀਆਂ, ਧੀਆਂ ਦੇ ਗਮਾਂ ਦੇ ਵਿੱਚ ਮਾਵਾਂ।
ਗੀਤ ਦਾ ਸੰਗੀਤ ਜਤਿੰਦਰ ਸ਼ਾਹ ਨੇ ਕੀਤਾ ਹੈ, ਜੋ ਪਹਿਲਾਂ ਵੀ ਮਾਨ ਸਾਹਿਬ ਨਾਲ ਕੰਮ ਕਰ ਚੁੱਕੇ ਨੇ।
ਜੀ ਨਵੇਂ ਪ੍ਰੋਜੈਕਟ ਦੇ ਨਾਲ, ਨਵੀਂ ਉਮੀਦਾਂ ਦੇ ਨਾਲ, ਅਤੇ ਮੈਂ ਬਹੁਤ ਬਲੈਸਡ ਹਾਂ ਕਿ ਮੈਨੂੰ ਬਾਬਾ ਜੀ ਨਾਲ ਕੰਮ ਕਰਨ ਦਾ, ਮਾਨ ਸਾਹਿਬ ਨਾਲ ਫਿਰ ਤੋਂ ਮੌਕਾ ਮਿਲਿਆ ਅਤੇ ਮੇਰੇ 'ਤੇ ਬਹੁਤ ਉਹਨਾਂ ਨੇ ਵਿਸ਼ਵਾਸ ਕੀਤਾ ਅਤੇ ਬਹੁਤ ਉਮੀਦ ਹੈ ਕਿ ਸਾਰਿਆਂ ਨੂੰ ਬਹੁਤ ਅੱਛੀ ਲੱਗੇਗੀ। ਇਹਦਾ ਮੈਟਰ ਔਰ ਇਹਦਾ ਇਵਨ ਇਹਦਾ ਜੋ ਵੀਡੀਓ ਮਾਨ ਹੋਣਾ ਨੇ ਕੀਤਾ, ਬਹੁਤ ਅੱਛਾ ਵੀਡੀਓ ਕੀਤਾ ਔਰ ਮਿਊਜ਼ਿਕਲੀ ਮੈਂ ਕੋਸ਼ਿਸ਼ ਕੀਤੀ ਅੱਛਾ ਕਰਨ ਦੀ ਫਿਰ ਤੋਂ, ਅਤੇ ਉਮੀਦ ਹੈ ਸਾਰਿਆਂ ਨੂੰ ਅੱਛਾ ਲੱਗੇਗਾ। ਇਹ 'ਚ 7 ਗਾਣੇ ਨੇ ਅਤੇ ਸਭ ਅਲੱਗ-ਅਲੱਗ ਤਰ੍ਹਾਂ ਦੇ ਗਾਣੇ ਨੇ ਅਤੇ ਮੈਸੇਜਫੁੱਲ ਨੇ, ਐਂਟਰਟੇਨਮੈਂਟ ਵੀ ਹੈ ਅਤੇ ਸਭ ਨੂੰ ਅੱਛਾ ਲੱਗੇਗਾ।
Punjab ਐਲਬਮ ਵਿੱਚ ਕੁੱਲ 7 ਗੀਤ ਨੇ, ਜੋ ਕਿ ਇੱਕ ਇੱਕ ਕਰਕੇ ਹੌਲੀ-ਹੌਲੀ ਰਿਲੀਜ਼ ਕੀਤੇ ਜਾਣਗੇ।
ਭੁੱਲੇ ਸਤਕਾਰ ਬਾਬਿਆਂ ਦੀ ਬਾਣੀ ਦਾ, ਗੀਤਾ ਤੇ ਸ਼ਲੋਕਾਂ ਵਿੱਚ ਲਈ ਕਹਾਣੀ ਦਾ।